ਸ੍ਰੀ ਰਾਗ ਮਹੱਲਾ ਪੰਜਵਾ। ਘੜੀ ਮੋਹਤ ਕਾ ਪਾਹੁਣਾ, ਕਾਜ ਸਵਾਰਨ ਹਾਰ। ਮਾਇਆ ਕਾਮ ਵਿਆਪਿਆ, ਸਮਝੈ ਨਾਹੀ ਗਾਵਾਰ। ਉਠ ਚੱਲਿਆ ਪਛੁਤਾਇਆ, ਪਰਿਆ ਵਸ ਜੰਦਾਰ। ਅੰਧੇ ਤੂੰ ਬੈਠਾ ਕੰਧੀ ਪਾਹੇ, ਜੇ ਹੋਵੀ ਪੂਰਬ ਲਿਖਿਆ, ਤਾ ਗੁਰ ਕਾ ਬਚਨ ਕਮਾਹੇ। ਰਹਾਉ। ਹਰੀ ਨਾਹੀ ਨਹਿ ਡਡੁਰੀ, ਪੱਕੀ ਵੱਢਣ ਹਾਰ।
ਡਡਰੀ ਗਿਆਨੀ ਜੀ ਨੇ ਜਿਵੇਂ ਔਂਕੜ ਲਗਾ ਕੇ ਬੋਲਿਆ ਹੈ, ਇਸੇ ਤਰ੍ਹਾਂ ਬੋਲਣਾ। ਡਡਰੀ ਔਂਕੜ ਤੋਂ ਬਿਨਾਂ ਨਹੀਂ ਬੋਲਣਾ। ਹਰੀ ਨਾਹੀ ਨਹਿ ਡਡਰੀ, ਪੱਕੀ ਵੱਢਣ ਹਾਰ।
ਹਰੀ ਨਾਹੀ ਨਹਿ ਡਡਰੀ, ਪੱਕੀ ਵੱਢਣ ਹਾਰ। ਲੈ ਲੈ ਦਾਤ ਪਹੁਤਿਆ, ਲਾਵੇ ਕਰ ਤੈਯਾਰ। ਜਾ ਹੋਆ ਹੁਕਮ ਕਿਰਸਾਨ ਦਾ, ਤਾ ਲੁਣ ਮਿਣਿਆ ਖੇਤਾਰ। ਪਹਿਲਾ ਪਹਿਰ ਧੰਦੈ ਗਿਆ, ਦੂਜੈ ਭਰ ਸੋਇਆ, ਤੀਜੈ ਝਾਖ ਚਖਾਇਆ, ਚੌਥੈ ਭੋਰ ਭਇਆ, ਕਦ ਹੀ ਚਿਤ ਨ ਆਇਓ।
ਭੋਰ ਭਇਆ ਹੀ ਬੋਲਣਾ, ਭੋਰ ਪਿਆ ਨਹੀਂ। ਕਈ ਵਾਰੀ ਦੇਖਿਆ ਕਿ ਭੋਰ ਪਿਆ ਪੱਪਾ ਬੋਲ ਜਾਂਦੇ ਆ, ਤੇ ਭੋਰ ਭਇਆ। ਹਾਂਜੀ।
ਤੀਜੈ ਝਾਖ ਚਖਾਇਆ, ਚੌਥੈ ਭੋਰ ਭਇਆ, ਕਦ ਹੀ ਚਿਤ ਨ ਆਇਓ। ਜਿਨ ਜੀਉ ਪਿੰਡ ਦੀਆ, ਸਾਧ ਸੰਗਤ ਕਉ ਵਾਰਿਆ, ਜੀਉ ਕੀਆ ਕੁਰਬਾਨ। ਜਿਸ ਤੇ ਸੋਝੀ ਮਨ ਪਈ, ਮਿਲਿਆ ਪੁਰਖ ਸੁਜਾਨ। ਨਾਨਕ ਡਿਠਾ ਸਦਾ ਨਾਲ, ਹਰ ਅੰਤਰ ਜਾਮੀ ਜਾਣ। ਸ੍ਰੀ ਰਾਗ ਮਹੱਲਾ ਪੰਜਵਾ। ਸਭੇ ਗੱਲਾਂ ਵਿਸਰਨ, ਇੱਕੋ ਵਿਸਰ ਨਾ ਜਾਉ। ਧੰਦਾ ਸਭ ਜਲਾਏ ਕੈ, ਗੁਰ ਨਾਮ ਦੀਆ ਸੱਚ ਸੁਆਉ। ਆਸਾ ਸਭੇ ਲਾਹੇ ਕੈ, ਇੱਕਾ ਆਸ ਕਮਾਉ। ਜਿਨੀ ਸਤਿਗੁਰ ਸੇਵਿਆ, ਤਿਨ ਅੱਗੈ ਮਿਲਿਆ ਥਾਉ। ਮਨ ਮੇਰੇ ਕਰਤੇ ਨੋ ਸਾਲਾਹੇ, ਸਭੇ ਛੱਡ ਸਿਆਣਪਾ, ਗੁਰ ਕੀ ਪੈਰੀ ਪਾਹੇ। ਰਹਾਉ। ਦੁਖ ਭੁਖ ਨਹਿ ਵਿਆਪਾਈ, ਜੇ ਸੁਖ ਦਾਤਾ ਮਨ ਹੋਏ। ਕਿਤ ਹੀ ਕੰਮ ਨਾ ਛਿਜੀਐ, ਜਾ ਹਿਰਦੈ ਸੱਚਾ ਸੋਏ। ਜਿਸ ਤੂੰ ਰਖਹਿ ਹੱਥ ਦੇ, ਤਿਸ ਮਾਰ ਨਾ ਸਕੈ ਕੋਇ। ਸੁਖ ਦਾਤਾ ਗੁਰ ਸੇਵੀਐ, ਸਭ ਅਵਗਣ ਕੱਢੈ ਧੋਏ। ਸੇਵਾ ਮੰਗੈ ਸੇਵਕੋ, ਲਾਈਆਂ ਆਪਣੀ ਸੇਵ। ਸਾਧੂ ਸੰਗ ਮਸਕਤੇ।
ਆਪਣੀ ਨੰਨੇ ਨਾਲ ਲਾਈਆਂ ਆਪਣੀ ਸੇਵ।
ਲਾਈਆਂ ਆਪਣੀ ਇੱਥੇ ਐੜੇ ਨੂੰ ਕੰਨਾ ਵੀ ਨਹੀਂ ਹੈ, ਅਰੇ ਔਰ ਅੱਗੇ ਨਾਣਾ ਨਹੀਂ ਬਲਕਿ ਨੰਨਾ ਹੈ। ਆਪਣੀ ਪੱਪੇ ਨੂੰ ਔਂਕੜ ਵੀ ਹੈ, ਸੋ ਆਪਣੀ ਨਹੀਂ ਬੋਲਣਾ, ਆਪਣੀ ਸੇਵ। ਐੜਾ ਮੁਕਤਾ ਤੇ ਅੱਗੇ ਨੰਨੇ ਬਿਹਾਰੀ, ਆਪਣੀ ਸੇਵ।
ਸੇਵਾ ਮੰਗੈ ਸੇਵਕੋ, ਲਾਈਆਂ ਆਪਣੀ ਸੇਵ। ਸਾਧੂ ਸੰਗ ਮਸਕਤੇ, ਤੁਠੈ ਪਾਵਾ ਦੇਵ।
ਤੂਠੈ ਦੋ ਦੋ ਲਿੰਕ ਲਗੇ ਹੈ, ਦੋ ਹੀ ਨਾ? ਹਾਂਜੀ, ਤੂਠੈ ਦੁਬਾਰਾ ਪੜ੍ਹ ਦੋ।
ਤੂਠੈ
ਸਾਧੂ ਸੰਗ ਮਸਕਤੈ, ਤੂਠੈ
ਨਹੀਂ
ਮਸਕਤੇ,
ਪਾਵਾ।
ਮਸਕਤ ਹੈ, ਨਹੀਂ ਮਸਕਤੇ, ਉੱਥੇ ਮਸਕਤੇ ਹੈ।
ਇਹ ਮਸਕਤੇ ਦਾ
ਸਾਧੂ ਸੰਗ ਮਸਕਤੇ ਤੂਠੈ ਪਾਵਾ ਦੇਵ।
ਇਹਨੂੰ ਮਸਕਤੇ ਨਹੀਂ ਪੜ੍ਹਨਾ, ਮਸਕਤੇ ਹੀ ਪੜ੍ਹਨਾ।
ਸਾਧੂ ਸੰਗ ਮਸਕਤੇ,
ਹਾਂਜੀ
ਹਾਂਜੀ।
ਤੂਠੈ ਪਾਵਾ ਦੇਵ।
ਹਾਂਜੀ, ਠੀਕ, ਸ਼ੁੱਧ।
ਸਭ ਕਿਛ ਵਸਗਤ ਸਾਹਿਬੈ, ਆਪੇ ਕਰਨ ਕਰੇਵ। ਸਤਿਗੁਰ ਕੈ ਬਲਿਹਾਰਣੈ, ਮਨਸਾ ਸਭ ਪੂਰੇਵ। ਇੱਕੋ ਦਿਸੈ ਸੱਜਣੋ, ਇੱਕੋ ਭਾਈ ਮੀਤ। ਇਕ ਸੈ ਦੀ ਸਾਮਗਰੀ, ਇਕ ਸੈ ਦੀ ਹੈ ਰੀਤ। ਇਕ ਸਿਉ ਮਨ ਮਾਨਿਆ, ਤਾ ਹੋਆ ਨਿਹਚਲ ਚੀਤ। ਸਚ ਖਾਣਾ ਸਚ ਪਹਿਨਣਾ, ਟੇਕ ਨਾਨਕ ਸਚ ਕੀਤ। ਸ੍ਰੀ ਰਾਗ ਮਹੱਲਾ ਪੰਜਵਾ। ਸਭੇ ਥੋਕ ਪਰਾਪਤੇ, ਜੇ ਆਵੈ ਇੱਕ ਹੱਥ। ਜਨਮ ਪਦਾਰਥ ਸਫਲ ਹੈ, ਜਨਮ ਪਦਾਰਥ ਸਫਲ ਹੈ, ਜੇ ਸੱਚਾ ਸ਼ਬਦ ਕਥ। ਗੁਰ ਤੇ ਮਹਿਲ ਪਰਾਪਤੇ, ਜਿਸ ਲਿਖਿਆ ਹੋਵੈ ਮਥ। ਮੇਰੇ ਮਨ ਏਕਸ ਸਿਉ ਚਿਤ ਲਾਇ, ਏਕਸ ਬਿਨ ਸਭ ਧੰਦ ਹੈ, ਸਭ ਮਿਥਿਆ ਮੋਹ ਮਾਇ। ਰਹਾਉ। ਲੱਖ ਖੁਸ਼ੀਆਂ ਪਾਤ ਸਾਹੀਆ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਾਂ ਸੀਤਲ ਹੋਏ। ਜਿਸ ਕਉ ਪੂਰਬ ਲਿਖਿਆ, ਤਿਨ ਸਤਿਗੁਰ ਚਰਨ ਗਏ। ਜਿਨ ਕਉ ਪੂਰਬ ਲਿਖਿਆ, ਤਿਨ ਸਤਿਗੁਰ ਚਰਨ ਗਏ।
ਜਿਸ ਜਿਨ ਪਾਠ ਹੈ ਕਿ ਜਿਸ
ਜਿਸ ਕਉ ਪੂਰਬ ਲਿਖਿਆ,
ਜਿਸ ਕੋ ਪੂਰਬ ਜਿਸ ਕੋ
ਜਿਸ ਕਉ ਪੂਰਬ ਲਿਖਿਆ, ਤਿਨ ਸਤਿਗੁਰ ਚਰਨ ਗਏ। ਸਫਲ ਮੂਰਤ ਸਫਲਾ ਘੜੀ, ਜਿਤ ਸੱਚੇ ਨਾਲ ਪਿਆਰ। ਦੂਖ ਸੰਤਾਪ ਨ ਲਗਈ, ਜਿਸ ਹਰ ਕਾ ਨਾਮ ਆਧਾਰ। ਬਾਹ ਪਕੜ ਗੁਰ ਕਾਢਿਆ, ਸੋਈ ਉਤਰਿਆ ਪਾਰ। ਥਾਨ ਸੁਹਾਵਾ ਪਵਿੱਤ ਹੈ, ਜਿਥੈ ਸੰਤ ਸਭਾ।
ਹਾਂਜੀ, ਇਹ ਸਭਾ ਪੋਲਾ ਹੀ ਪਾਠ ਹੋਵੇਗਾ, ਸੱਭਾ ਨਹੀਂ ਕਹਿਣਾ।
ਥਾਨ ਸੁਹਾਵਾ ਪਵਿੱਤ ਹੈ, ਜਿਥੈ ਸੰਤ ਸਭਾ। ਢੋਈ ਤਿਸ ਹੀ ਨੋ ਮਿਲੈ, ਜਿਨ ਪੂਰਾ ਗੁਰੂ ਲੱਭਾ। ਨਾਨਕ ਬੱਧਾ ਘਰ ਤਹਾਂ, ਜਿਥੈ ਮਿਰਤ ਨਾ ਜਨਮ ਜਰਾ। ਸ੍ਰੀ ਰਾਗ ਮਹੱਲਾ ਪੰਜਵਾਂ। ਸੋਈ ਧਿਆਈਐ ਜੀਅੜੇ, ਸਿਰ ਸਾਹਾਂ ਪਾਤਿ ਸਾਹ, ਤਿਸ ਹੀ ਕੀ ਕਰ ਆਸਮਾਨ। ਸੋਈ ਧਿਆਈਐ ਜੀਅੜੇ, ਸਿਰ ਸਾਹਾਂ ਪਾਤਿ ਸਾਹ, ਤਿਸ ਹੀ ਕੀ ਕਰ ਆਸਮਾਨ। ਜਿਸ ਕਾ ਸਭ ਸਵੇਸਾਹ, ਸਭ ਸਿਆਣਪਾ ਛੱਡ ਕੈ, ਗੁਰ ਕੀ ਚਰਣੀ ਪਾਹ। ਮਨ ਮੇਰੇ ਸੁਖ ਸਹਿਜ ਸੇਤੀ ਜਪ ਨਾਉ, ਆਠ ਪਹਿਰ ਪ੍ਰਭ ਧਿਆਏ ਤੂੰ, ਗੁਣ ਗੋਇੰਦ ਨਿਤ ਗਾਉ।
ਗੋਇੰਦ ਇੱਥੇ ਈੜੀ ਆਈ ਹੈ, ਗੋਬਿੰਦ ਜਾਂ ਗੋਵਿੰਦ ਨਹੀਂ, ਗੋਇੰਦ ਪਾਠ ਈੜੀ ਨਾਲ ਹੀ ਹੋਵੇਗਾ ਜੀ।
ਆਠ ਪਹਿਰ ਪ੍ਰਭ ਧਿਆਏ ਤੂੰ, ਗੁਣ ਗੋਇੰਦ ਨਿਤ ਗਾਉ। ਰਹਾਉ। ਤਿਸ ਕੀ ਸਰਣੀ ਪਰਮਨਾ, ਜਿਸ ਜੇਵਡ ਅਵਰ ਨ ਕੋਇ। ਜਿਸ ਸਿਮਰਤ ਸੁਖ ਹੋਏ ਘਣਾ, ਦੁਖ ਦਰਦ ਨ ਮੂਲੇ ਹੋਏ।
ਮੂਲੇ ਪੋਲੇ ਪਾਠ ਕਰਨਾ ਮੂਲੇ।
ਜਿਸ ਸਿਮਰਤ ਸੁਖ ਹੋਏ ਘਣਾ, ਦੁਖ ਦਰਦ ਨ ਮੂਲੇ ਹੋਏ। ਸਦਾ ਸਦਾ ਕਰ ਚਾਕਰੀ, ਪ੍ਰਭ ਸਾਹਿਬ ਸੱਚਾ ਸੋਏ। ਸਾਧ ਸੰਗਤ ਹੋਏ ਨਿਰਮਲਾ, ਕਟਿਐ ਜਮ ਕੀ ਫਾਸ। ਸੁਖ ਦਾਤਾ ਭੈ ਭੰਜਨੋ, ਤਿਸ ਆਗੈ ਕਰ ਅਰਦਾਸ। ਮਿਹਰ ਕਰੇ ਜਿਸ ਮਿਹਰਵਾਨ, ਤਾਂ ਕਾਰਜ ਆਵੈ ਰਾਸ। ਬਹੁਤੋ ਬਹੁਤ ਵਖਾਣੀਐ, ਊਚੋ ਊਚਾ ਥਾਉ। ਵਰਨਾ ਚਿਹਨਾ ਬਾਹਰਾ, ਕੀਮਤ ਕਹਿ ਨਾ ਸਕਾਉ। ਨਾਨਕ ਕਉ ਪ੍ਰਭ ਮਇਆ ਕਰ, ਸਚ ਦੇਵਹੁ ਆਪਣਾ ਨਾਉ। ਸ੍ਰੀ ਰਾਗ ਮਹੱਲਾ ਪੰਜਵਾਂ। ਨਾਮ ਧਿਆਏ ਸੋ ਸੁਖੀ, ਤਿਸ ਮੁਖ ਊਜਲ ਹੋਏ। ਪੂਰੇ ਗੁਰ ਤੇ ਪਾਈਐ, ਪ੍ਰਗਟ ਸਭਨੀ ਲੋਏ। ਸਾਧ ਸੰਗਤ ਕੈ ਘਰ ਵਸੈ, ਏਕੋ ਸੱਚਾ ਸੋਏ। ਮੇਰੇ ਮਨ ਹਰ ਹਰ ਨਾਮ ਧਿਆਏ, ਨਾਮ ਸਹਾਈ ਸਦਾ ਸੰਗ, ਆਗੈ ਲਏ ਛਡਾਏ। ਰਹਾਉ। ਦੁਨੀਆ ਕੀਆ ਵਡਿਆਈਆ, ਕਵਨੈ ਆਵਹਿ ਕਾਮ। ਮਾਇਆ ਕਾ ਰੰਗ ਸਭ ਫਿੱਕਾ, ਜਾਤੋ ਬਿਨਸ ਨਿਦਾਨ।
ਨਿਦਾਨ ਦੱਦਾ
ਨਿਦਾਨ।
ਦੱਦੇ ਨਾਲ।
ਲੱਗਾ ਜੀ ਦੱਦਾ। ਤੇ ਪਾਠੀ ਸਿੰਘ ਹੋਰਾਂ ਨੇ ਬਹੁਤ ਸੋਹਣਾ ਪਾਠ ਕੀਤਾ। ਕਈ ਵਾਰੀ ਅਸੀਂ ਬੇਧਿਆਨ ਜੋ ਕਿ ਨਿਧਾਨ ਪੜ੍ਹ ਦਿੰਦੇ, ਨਿਧਾਨ ਜੋ ਅਸ਼ੁੱਧ ਹੈ, ਨਿਦਾਨ ਪੜ੍ਹਨਾ।
ਮਾਇਆ ਕਾ ਰੰਗ ਸਭ ਫਿੱਕਾ,
ਸਤਿਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਵੀ ਪਾਵਨ ਸ਼ਬਦ ਆਪਾਂ ਪੜ੍ਹਦੇ ਆ ਨਾ, ਜਬ ਆਵ ਕੀ ਔਧ ਨਿਦਾਨ ਬਨੈ। ਨਿਦਾਨ ਪਾਠ ਹੈ ਤੇ ਆਮ ਹੀ ਸਾਡੇ ਵੀਰ ਪੜ੍ਹ ਜਾਂਦੇ ਨੇ ਜਬ ਆਵ ਕੀ ਔਧ ਨਿਧਾਨ ਬਨੈ। ਨਿਦਾਨ ਦਾ ਅਰਥ ਹੈ ਅੰਤ ਤੇ ਨਿਧਾਨ ਦਾ ਅਰਥ ਹੈ ਖਜ਼ਾਨਾ। ਨਿਦਾਨ ਪਾਠ ਸ਼ੁੱਧ ਹੈ, ਉਹ ਦਸਮ ਦੀ ਬਾਣੀ ਵਿੱਚ ਵੀ ਔਰ ਇੱਥੇ ਵੀ। ਜਿੱਥੇ ਖਜ਼ਾਨੇ ਦਾ ਵਾਚਕ ਆਉਂਦਾ ਉੱਥੇ ਨਿਧਾਨ ਧੱਦੇ ਨਾਲ ਆਉਂਦਾ ਹੈ। ਇੱਥੇ ਸਤਿਗੁਰੂ ਮਹਾਰਾਜ ਜੀ ਅੰਤ ਕਹਿੰਦੇ ਨੇ, ਜਾਤੋ ਬਿਨਸ ਨਿਦਾਨ। ਮਾਇਆ ਦਾ ਆਨੰਦ ਫਿੱਕਾ ਹੈ, ਅੰਤ ਨੂੰ ਬਿਨਸ ਜਾਣ ਵਾਲਾ ਹੈ। ਇਹ ਨਿਧਾਨ ਪਾਠ ਨਹੀਂ ਕਰਨਾ, ਨਿਦਾਨ ਹੀ ਬੋਲਣਾ ਹੈ।
ਮਾਇਆ ਕਾ ਰੰਗ ਸਭ ਫਿੱਕਾ, ਜਾਤੋ ਬਿਨਸ ਨਿਦਾਨ। ਜਾ ਕੈ ਹਿਰਦੈ ਹਰ ਵਸੈ, ਸੋ ਪੂਰਾ ਪ੍ਰਧਾਨ। ਸਾਧੂ ਕੀ ਹੋਹ ਰੇਣੁਕਾ, ਆਪਣਾ ਆਪ ਤਿਆਗ। ਉਪਾਵ ਸਿਆਣਪ ਸਗਲ ਛੱਡ, ਗੁਰ ਕੀ ਚਰਣੀ ਲਾਗ। ਤਿਸਹਿ ਪ੍ਰਾਪਤ ਰਤਨ ਹੋਏ, ਜਿਸ ਮਸਤਕ ਹੋਵੈ ਭਾਗ। ਤਿਸੈ ਪ੍ਰਾਪਤ ਭਾਈ ਹੋ, ਜਿਸ ਦੇਵੈ ਪ੍ਰਭ ਆਪ। ਸਤਿਗੁਰ ਕੀ ਸੇਵਾ ਸੋ ਕਰੇ, ਜਿਸ ਬਿਨਸੈ ਹਉਮੈ ਤਾਪ। ਨਾਨਕ ਕਉ ਗੁਰ ਭੇਟਿਆ, ਬਿਨਸੇ ਸਗਲ ਸੰਤਾਪ। ਸ੍ਰੀ ਰਾਗ ਮਹੱਲਾ ਪੰਜਵਾ। ਇਕ ਪਛਾਣੂ ਜੀਅ ਕਾ, ਇੱਕੋ ਰਖਣਹਾਰ। ਇਕ ਸਕਾ ਮਨ ਆਸਰਾ, ਇੱਕੋ ਪ੍ਰਾਨ ਆਧਾਰ। ਤਿਸ ਸਰਣਾਈ ਸਦਾ ਸੁਖ, ਪਾਰ ਬ੍ਰਹਮ ਕਰਤਾਰ। ਮਨ ਮੇਰੇ ਸਗਲ ਉਪਾਵ ਤਿਆਗ, ਗੁਰ ਪੂਰਾ ਆਰਾਧ ਨਿਤ। ਇਕ ਸਕੀ ਲਿਵ ਲਾਗ। ਰਹਾਉ। ਇੱਕੋ ਭਾਈ ਮਿੱਤ ਇੱਕ, ਇੱਕੋ ਮਾਤ ਪਿਤਾ। ਇਕ ਸਕੀ ਮਨ ਟੇਕ ਹੈ, ਜਿਨ ਜੀਉ ਪਿੰਡ ਦਿੱਤਾ। ਸੋ ਪ੍ਰਭ ਮਨਹੁ ਨਾ ਵਿਸਰੈ, ਜਿਨ ਸਭ ਕਿਛ ਵਸ ਕੀਤਾ।
ਵਿਸਰੈ ਇਥੇ ਸਿਹਾਰੀ ਨਾਲ ਆਇਆ ਹੈ। ਪਿੱਛੇ ਵੀ ਬੇਨਤੀ ਕੀਤੀ ਸੀ, ਕਈਆਂ ਥਾਵਾਂ ਤੇ ਵਿਸਰੈ ਵੀਸਰੈ ਬਿਹਾਰੀ ਨਾਲ ਆਵੇਗਾ। ਉਹ ਪਿੱਛੇ ਆਪ ਜੀ ਨੇ ਕਈ ਵੇਰ ਦਰਸ਼ਨ ਕੀਤੇ ਨੇ। ਇਉਂ ਇਹ ਸਿਹਾਰੀ ਤੇ ਬਿਹਾਰੀ ਦੇ ਉਚਾਰਨ ਦਾ ਖਿਆਲ ਰੱਖਣਾ। ਜਿੱਥੇ ਬਿਹਾਰੀ ਹੈ ਵੀਸਰੈ, ਇੱਥੇ ਸਿਹਾਰੀ ਆਈ ਹੈ ਵਿਸਰੈ ਪਾਠ, ਜਿਵੇਂ ਆਪ ਜੀ ਨੇ ਪਾਠੀ ਸਿੰਘ ਜੀ ਕੋਲੋਂ ਸੁਣਿਆ, ਇਹ ਯਾਦ ਰੱਖਣਾ, ਚੇਤੇ ਰੱਖਣਾ ਸਿਹਾਰੀ ਬਿਹਾਰੀ ਦੇ ਫਰਕ ਨੂੰ।
ਸੋ ਪ੍ਰਭ ਮਨਹੁ ਨਾ ਵਿਸਰੈ, ਜਿਨ ਸਭ ਕਿਛ ਵਸ ਕੀਤਾ। ਘਰ ਇੱਕੋ ਬਾਹਰ ਇੱਕੋ, ਥਾਨ ਥਨੰਤਰ ਆਪ।
ਜੀ ਜੰਤ ਸਭ ਜਿਨ ਕੀਏ, ਆਠ ਪਹਿਰ ਤਿਸ ਜਾਪ। ਇਕਸ ਸੇਤੀ ਰਤਿਆ, ਨਾ ਹੋਵੀ ਸੋਗ ਸੰਤਾਪ। ਪਾਰ ਬ੍ਰਹਮ ਪ੍ਰਭ ਏਕ ਹੈ, ਦੂਜਾ ਨਾਹੀ ਕੋਇ। ਜੀਉ ਪਿੰਡ ਸਭ ਤਿਸ ਕਾ, ਜੋ ਤਿਸ ਭਾਵੈ ਸੋ ਹੋਇ। ਗੁਰ ਪੂਰੈ ਪੂਰਾ ਭਇਆ, ਜਪ ਨਾਨਕ ਸੱਚਾ ਸੋਇ। ਸ੍ਰੀ ਰਾਗ ਮਹੱਲਾ ਪੰਜਵਾਂ। ਜਿਨਾ ਸਤਿਗੁਰ ਸਿਉ ਚਿਤ ਲਾਇਆ, ਸੇ ਪੂਰੇ ਪਰਧਾਨ। ਜਿਨ ਕਉ ਆਪ ਦਇਆਲ ਹੋਏ, ਤਿਨ ਉਪਜੈ ਮਨ ਗਿਆਨ। ਜਿਨ ਕਉ ਮਸਤਕ ਲਿਖਿਆ, ਤਿਨ ਪਾਇਆ ਹਰ ਨਾਮ। ਮਨ ਮੇਰੇ ਏਕੋ ਨਾਮ ਧਿਆਏ, ਸਰਬ ਸੁਖਾ ਸੁਖ ਊਪਜੈ, ਦਰਗਹਿ ਪੈਦਾ ਜਾਏ। ਰਹਾਉ। ਜਨਮ ਮਰਨ ਕਾ ਭਉ ਗਿਆ, ਭਾਉ ਭਗਤ ਗੋਪਾਲ। ਸਾਧੂ ਸੰਗਤ ਨਿਰਮਲਾ, ਆਪ ਕਰੇ ਪ੍ਰਤਪਾਲ। ਜਨਮ ਮਰਨ ਕੀ ਮਲ ਕਟੀਐ, ਗੁਰ ਦਰਸ਼ਨ ਦੇਖ ਨਿਹਾਲ। ਥਾਨ ਥਨੰਤਰ ਰਵ ਰਹਿਆ,
ਥਾਨ।
ਹਾਂ
ਠੀਕ ਹੈ ਜੀ, ਠੀਕ ਹੈ ਜੀ।
ਹਾਂ ਚਲੋ।
ਥਾਨ ਥਨੰਤਰ ਰਵ ਰਹਿਆ, ਪਾਰ ਬ੍ਰਹਮ ਪ੍ਰਭ ਸੋਇ। ਸਭਨਾ ਦਾਤਾ ਏਕ ਹੈ, ਦੂਜਾ ਨਾਹੀ ਕੋਇ। ਤਿਸ ਸਰਣਾਈ ਛੁੱਟੀਐ, ਕੀਤਾ ਲੋੜੇ ਸੋ ਹੋਏ। ਜਿਨ ਮਨ ਵਸਿਆ ਪਾਰ ਬ੍ਰਹਮ, ਸੇ ਪੂਰੇ ਪਰਧਾਨ। ਤਿਨ ਕੀ ਸੋਭਾ ਨਿਰਮਲੀ, ਪ੍ਰਗਟ ਭਈ ਜਹਾਨ। ਜਿਨੀ ਮੇਰਾ ਪ੍ਰਭ ਧਿਆਇਆ, ਨਾਨਕ ਤਿਨ ਕੁਰਬਾਨ।